ਪਰਮ ਸਤਿਕਾਰਯੋਗ ਸਤਿਗੁਰੂ ਜੀ ਦੇ ਪਾਵਨ ਦਰਬਾਰ ਵਿੱਚ ਸੁਸ਼ੋਭਿਤ ਗੁਰੂ ਸਵਾਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਪਾਵਨ ਰਚਨਾ ਸ੍ਰੀ ਜਪੁ ਜੀ ਸਾਹਿਬ ਦਾ ਅਰਥ ਵਿਚਾਰ ਆਰੰਭ ਕੀਤਾ ਹੈ। ਮੂਲ ਮੰਤਰ ਸੰਬੰਧੀ ਵਿਚਾਰ ਕਰ ਰਹੇ ਹਾਂ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਅੱਜ ਅਸੀਂ ਕਰਤਾ ਪੁਰਖ ਦੇ ਸੰਬੰਧ ਵਿੱਚ ਕੁਝ ਵਿਚਾਰ ਕਰਾਂਗੇ। ਪਿਛਲੀ ਗੱਲ ਨੂੰ ਥੋੜੇ ਅੱਖਰਾਂ ਵਿੱਚ ਯਾਦ ਕਰ ਲਈਏ। ਪਰਮਾਤਮਾ ਇੱਕ ਹੈ ਤੇ ਉਹ ਇੱਕ ਰਸ ਵਿਆਪਕ ਹੈ, ਇੱਕ ਸਾਰ ਹੈ। ਉਸ ਦੀ ਹੋਂਦ, ਐਗਜ਼ਿਸਟੈਂਸ, ਨਾਮ ਸਦੀਵੀ ਹੈ। ਹੁਣ ਸਤਿਗੁਰੂ ਸੱਚੇ ਪਾਤਸ਼ਾਹ ਇਸ ਗੱਲ ਦੀ ਚਰਚਾ ਕਰਦੇ ਨੇ ਵੀ ਇਹ ਜਿਹੜੀ ਸ੍ਰਿਸ਼ਟੀ ਹੈ, ਇਹ ਜਿਹੜਾ ਸੰਸਾਰ ਹੈ, ਇਹ ਉਸ ਵਾਹਿਗੁਰੂ ਅਕਾਲ ਪੁਰਖ ਨੇ, ਬ੍ਰਹਮ ਨੇ ਆਪ ਬਣਾਇਆ ਹੈ। ਲੋਕਾਂ ਦੀ ਵਿਚਾਰ ਇਹ ਰਹੀ ਹੈ, ਮੈਂ ਕੱਲ ਵੀ ਜ਼ਿਕਰ ਕੀਤਾ ਸੀ ਕਿ ਉਹ ਕਹਿੰਦੇ ਨੇ ਵੀ ਜੇ ਪ੍ਰਮਾਤਮਾ ਇਹ ਸਭ ਕੁਝ ਆਪ ਬਣਾਉਣ ਲੱਗ ਪਿਆ ਤਾਂ ਫਿਰ ਪ੍ਰਮਾਤਮਾ ਤਾਂ ਆਲੂਦ ਹੋ ਜਾਏਗਾ, ਲਿਬੜ ਜਾਏਗਾ, ਹੱਥ ਗੰਦੇ ਹੋ ਜਾਣਗੇ। ਜਿਸ ਤਰ੍ਹਾਂ ਕੋਈ ਮਾਲਕ ਮਕਾਨ ਬਣਾਉਂਦਾ ਹੈ ਤੇ ਮਜ਼ਦੂਰ ਲਾ ਲੈਂਦਾ ਹੈ, ਕਾਰੀਗਰ ਲਾ ਲੈਂਦਾ, ਆਪ ਸਿਰਫ ਪੈਸਾ ਖਰਚ ਕਰਦਾ ਹੈ। ਉਹ ਸਮਝਦੇ ਨੇ ਵੀ ਪਰਮਾਤਮਾ ਇਸੇ ਤਰ੍ਹਾਂ ਦਾ ਮਾਲਕ ਹੈ, ਦੂਰ ਬੈਠਾ ਆਰਡਰ ਕਰਦਾ ਹੈ, ਨੌਕਰ ਚਾਕਰ ਕੰਮ ਕਰਦੇ ਨੇ ਤੇ ਪਰਮਾਤਮਾ ਦੇ ਆਪਣੇ ਹੱਥ ਜਿਹੜੇ ਨੇ ਉਹ ਬਿਲਕੁਲ ਇਸ ਤੋਂ ਬਾਹਰ ਨੇ। ਇਸੇ ਕਲਪਨਾ ਕਰਕੇ ਬ੍ਰਹਮਾ, ਵਿਸ਼ਨੂੰ, ਮਹੇਸ਼ ਤੇ ਹੋਰ ਕਈ ਕਿਸਮ ਦੇ ਦੇਵਤੇ ਜਿਹੜੇ ਸੀ ਉਹ ਕਲਪਨਾ ਵਿੱਚ ਲਿਆਂਦੇ ਗਏ, ਸਿਰਫ ਇਸ ਲਈ ਬ੍ਰਹਮ ਨੂੰ ਬਚਾਉਣ ਵਾਸਤੇ ਕਿ ਕਿਤੇ ਉਹ ਉਹਦੇ ਹੱਥ ਨਾ ਲਿਬੜ ਜਾਣ। ਪਰ ਗੁਰਮਤਿ ਇਹ ਗੱਲ ਨਹੀਂ ਮੰਨਦੀ। ਸਤਿਗੁਰੂ ਕਹਿੰਦੇ ਹਨ ਕਿ ਵਾਹਿਗੁਰੂ ਅਕਾਲ ਪੁਰਖ ਆਪ ਇਹ ਕੰਮ ਕਰਦਾ ਹੈ, ਇਸ ਕਰਕੇ ਉਹ ਕਹਿੰਦੇ ਨੇ ਉਹ ਕਰਤਾ ਹੈ। ਇੱਕ ਗੱਲ ਯਾਦ ਰੱਖਣੀ, ਦੁਨੀਆ ਵਿੱਚ ਵੀ ਕਰਤੇ ਹਨ। ਕੋਈ ਲੱਕੜ ਦਾ ਕੰਮ ਕਰ ਰਿਹਾ, ਕੋਈ ਲੋਹੇ ਦਾ ਕੰਮ ਕਰ ਰਿਹਾ, ਕੋਈ ਸੋਨੇ ਦਾ ਕੰਮ ਕਰ ਰਿਹਾ, ਕੋਈ ਕੱਪੜੇ ਦਾ ਕੰਮ ਕਰ ਰਿਹਾ, ਕਰਤੇ ਨੇ ਸਾਰੇ, ਕਿਰਤ ਜੂ ਕਰਦੇ ਨੇ।
ਪਰ ਮੈਂ ਕਿਸੇ ਦੀ ਦੁਕਾਨ ਤੋਂ ਥੋੜਾ ਫਰਨੀਚਰ ਲੈ ਆਵਾਂ, ਅਵਲ ਤਾਂ ਉਹਨੇ ਆਪ ਬਣਾਇਆ ਨਹੀਂ ਹੋਣਾ, ਉਹ ਬਣਾਇਆ ਵੀ ਕਿਸੇ ਹੋਰ ਨੇ ਹੋਣਾ, ਉਸ ਨੂੰ ਵੀ ਨਹੀਂ ਪਤਾ ਵੀ ਕਿਹਨੇ ਬਣਾਇਆ। ਉਸ ਦੇ ਕਰਤੇ ਨੂੰ, ਉਸ ਦੇ ਕਾਰੀਗਰ ਨੂੰ, ਜਿਹੜਾ ਉਸ ਦਾ ਕਾਰਪੈਂਟਰ ਹੈ, ਉਸ ਨੂੰ ਕੋਈ ਪਤਾ ਨਹੀਂ ਮੇਰੀ ਕੁਰਸੀ ਕਿੱਥੇ ਪਈ ਹੈ, ਉਹਦੀ ਲੱਤ ਟੁੱਟ ਗਈ ਹੈ ਕਿ ਨਹੀਂ ਟੁੱਟ ਗਈ, ਉਹ ਸਾਬਤ ਹੈ ਜਾਂ ਟੁੱਟੀ ਹੋਈ, ਉਹਨੂੰ ਕੋਈ ਪਤਾ ਨਹੀਂ। ਕਰਤਾ ਹੈ ਉਹ, ਲੇਕਿਨ ਉਸ ਕਰਤੇ ਨੂੰ ਆਪਣੀ ਜਿਹੜੀ ਕ੍ਰੀਏਸ਼ਨ ਹੈ, ਉਹਦੀ ਜਿਹੜੀ ਕਿਰਤ ਹੈ, ਉਹਦਾ ਰਾਈ ਜਿੰਨਾ ਵੀ ਪਤਾ ਨਹੀਂ। ਨਾ ਕਿਸੇ ਟੇਲਰ ਨੂੰ, ਨਾ ਕਿਸੇ ਕਾਰਪੈਂਟਰ ਨੂੰ, ਨਾ ਕਿਸੇ ਗੋਲਡ ਸਮਿਥ ਨੂੰ, ਕਿਸੇ ਨੂੰ ਕੋਈ ਪਤਾ ਨਹੀਂ ਕਿ ਮੇਰੀ ਜਿਹੜੀ ਕਿਰਤ ਹੈ ਉਹਦੇ ਨਾਲ ਕੀ ਹੋ ਰਿਹਾ ਹੈ। ਉਹ ਗੰਦੀ ਹੈ, ਚੰਗੀ ਹੈ, ਟੁੱਟ ਗਈ ਹੈ, ਭੱਜ ਗਈ ਹੈ, ਸੜ ਗਈ ਹੈ, ਕੋਈ ਪਤਾ ਨਹੀਂ। ਲੇਕਿਨ ਪਰਮਾਤਮਾ ਇਸ ਤਰ੍ਹਾਂ ਦਾ ਕਰਤਾ ਨਹੀਂ ਹੈ, ਇਸ ਤਰ੍ਹਾਂ ਦਾ ਕਰਤਾ ਨਹੀਂ ਹੈ ਕਿ ਉਹਨੂੰ ਆਪਣੀ ਕਿਰਤ ਦਾ ਪਤਾ ਹੀ ਕੋਈ ਨਹੀਂ। ਕਈ ਮਨੁੱਖ ਇਸ ਭੁਲੇਖੇ 'ਚ ਨੇ ਵੀ ਉਹਨੂੰ ਸਾਡਾ ਕੀ ਪਤਾ, ਅਸੀਂ ਕੀ ਕਰ ਰਹੇ ਹਾਂ, ਝੂਠ ਬੋਲ ਰਹੇ ਹਾਂ ਕਿ ਸੱਚ ਬੋਲ ਰਹੇ, ਉਹਨੂੰ ਕੋਈ ਪਤਾ ਨਹੀਂ। ਲੇਕਿਨ ਸਤਿਗੁਰੂ ਕਹਿੰਦੇ ਨੇ ਕਿ ਪ੍ਰਮਾਤਮਾ ਇਸ ਤਰ੍ਹਾਂ ਦਾ ਕਰਤਾ ਨਹੀਂ ਹੈ। ਮਾਫ ਕਰਨਾ, ਪ੍ਰਮਾਤਮਾ ਤੇ ਦੂਰ ਦੀ ਗੱਲ ਹੈ, ਅਸੀਂ ਕਹਿੰਦੇ ਗੁਰੂ ਵੀ ਨਹੀਂ ਜਾਣਦਾ, ਉਸ ਨੂੰ ਵੀ ਕੋਈ ਪਤਾ ਨਹੀਂ। ਹਾਲਾਂਕਿ ਗੁਰੂ ਤੇ ਪ੍ਰਮਾਤਮਾ ਵਿੱਚ ਕੋਈ ਫਰਕ ਨਹੀਂ, ਅੰਤਰ ਨਹੀਂ ਹੈ। ਪਾਰ ਬ੍ਰਹਮ ਗੁਰ ਨਾਹੀ ਭੇਦ। ਪਰ ਅਸੀਂ ਇੱਥੇ ਵੀ ਝੂਠ ਬੋਲਦੇ, ਕੁਫਰ ਕਈ ਕੁਝ ਕਰਦੇ ਹਾਂ, ਗੁਰਦੁਆਰੇ ਵਿੱਚ ਵੀ, ਗੁਰਦੁਆਰੇ ਬਾਹਰ ਵੀ, ਦੁਕਾਨ ਤੇ ਵੀ, ਕਿਉਂਕਿ ਅਸੀਂ ਕਹਿੰਦੇ ਪ੍ਰਮਾਤਮਾ ਨੂੰ ਕੋਈ ਪਤਾ ਨਹੀਂ, ਉਹ ਕਿਤੇ ਦੂਰ ਬੈਠਾ ਹੈ। ਇਸੇ ਕਰਕੇ ਸਾਡੀ ਸਧਾਰਨ ਬੋਲੀ ਵਿੱਚ ਇੱਕ ਗੱਲ ਆਉਂਦੀ ਹੈ, ਕਹਿੰਦੇ ਉਤਲਾ ਹੀ ਜਾਣੇ, ਵੀ ਉਹ ਤਾਂ ਬਹੁਤ ਪਰੇ, ਸਾਡੇ ਨੇੜੇ ਨਹੀਂ ਹੈ। ਮੈਂ ਇੱਕ ਕਹਾਣੀ ਪੜ੍ਹੀ ਹੈ, ਕਹਿੰਦੇ ਨੇ ਕੋਈ ਕਿਸੇ ਪਿੰਡ ਵਿੱਚ, ਵੈਸਟ ਦੀ, ਪੱਛਮ ਦੀ ਕਹਾਣੀ ਹੈ, ਜਿੱਦਾਂ ਆਪਣੇ ਰਾਮਲੀਲਾ ਹੁੰਦੀ ਹੈ, ਨਾਟਕ ਹੁੰਦੇ ਨੇ, ਇੱਥੇ ਵੀ ਹੁੰਦੇ ਨੇ। ਕੋਈ ਨਾਟਕ ਕੰਪਨੀ ਜਿਹੜੀ ਸੀ ਨਾ, ਉਹ ਨਾਟਕ ਕਰ ਰਹੀ ਹੈ, ਬੜੀ ਪ੍ਰਸ਼ੰਸਾ ਹੋ ਰਹੀ ਹੈ ਵੀ ਬੜਾ ਵਧੀਆ ਨਾਟਕ ਹੈ, ਡਰਾਮਾ ਬਹੁਤ ਵਧੀਆ ਹੈ। ਤੇ ਉਸ ਪਿੰਡ ਦਾ ਜਿਹੜਾ ਚਰਚ ਦਾ ਪਾਦਰੀ ਹੈ, ਕਿਸੇ ਵੀ ਧਾਰਮਿਕ ਮੰਦਰ ਦਾ, ਧਾਰਮਿਕ ਚਰਚ ਦਾ ਕਹਿ ਲਓ, ਗੁਰਦੁਆਰੇ ਦਾ ਕਹਿ ਲਓ, ਕੋਈ ਫਰਕ ਨਹੀਂ ਪੈਂਦਾ, ਕਹਾਣੀ ਹੈ ਬੰਦੇ ਨੂੰ ਸਮਝਾਉਣ ਲਈ। ਉਹਨੇ ਵੀ ਚਰਚਾ ਸੁਣੀ, ਉਹਦਾ ਵੀ ਚਿੱਤ ਕੀਤਾ ਵੀ ਡਰਾਮਾ ਵੇਖਾਂ। ਪਰ ਲੋਕ ਸਮਾਜ ਇਸ ਤਰ੍ਹਾਂ ਦਾ ਕਿ ਜੇ ਪਾਦਰੀ ਡਰਾਮਾ ਵੇਖਣ ਚਲਾ ਗਿਆ ਤੇ ਲੋਕਾਂ ਨੇ ਕਹਿਣਾ ਵੀ ਲੈ, ਇਹ ਕਾਹਦਾ ਪਾਦਰੀ ਹੈ, ਇਹ ਤਾਂ ਮਾੜੀ ਗੱਲ ਹੈ। ਖੁਦ ਮਾੜੀ ਕਰ ਰਹੇ ਨੇ, ਕੋਈ ਇਤਰਾਜ਼ ਨਹੀਂ, ਜੇ ਉਹ ਚਲਾ ਜਾਏਗਾ ਤੇ ਫਿਰ ਜ਼ਿਆਦਾ ਇਤਰਾਜ਼ ਹੈ। ਉਹਨੇ ਉਸ ਡਰਾਮਾ ਕੰਪਨੀ ਦੇ ਮੈਨੇਜਰ ਨੂੰ ਚਿੱਠੀ ਲਿਖੀ ਕਹਿਣ ਲੱਗਾ ਵੀ ਮੈਂ ਦੇਖਣਾ ਚਾਹੁੰਦਾ, ਪਰ ਸਮਾਜ ਵਿੱਚ ਮੇਰੀ ਬੜੀ ਪ੍ਰਤਿਸ਼ਠਾ ਹੈ, ਕੋਈ ਲੁਕਵਾਂ ਚੋਰ ਰਸਤਾ ਜਿੱਥੇ ਲੋਕਾਂ ਨੂੰ ਕੋਈ ਪਤਾ ਨਾ ਲੱਗੇ, ਮੈਂ ਚੋਰੀ ਆਵਾਂ, ਵੇਖ ਕੇ ਚੋਰੀ ਚਲਾ ਜਾਵਾਂ, ਲੋਕੀ ਸਮਝਣ ਵੀ ਠੀਕ ਠਾਕ ਹੈ। ਇਹ ਸਾਰੇ ਬੰਦੇ ਇਦਾਂ ਕਰਦੇ, ਚੋਰੀ ਦੇ ਰਸਤੇ ਸਾਰਿਆਂ ਨੇ ਰੱਖੇ ਹੋਏ ਨੇ। ਕੋਈ ਕਿਸੇ ਕਮਾਸ਼ ਵਿੱਚ, ਕਿਸੇ ਕਰਮ ਵਿੱਚ, ਪੁੱਛੋ ਨਾ ਕੁਝ ਵੀ, ਬੰਦੇ ਦੀ ਹਾਲਤ ਬੜੀ ਮਾੜੀ ਹੈ। ਹਾਲਾਂਕਿ ਬਾਣੀ ਇਹ ਗੱਲ ਕਹਿੰਦੀ ਹੈ ਕਿ ਜਿਸ ਪਾਸ ਲੁਕਾਇੰਦੜੋ ਸੋ ਵੇਖੀ ਸੱਥ ਹੈ, ਕਿ ਜਿਹਦੇ ਕੋਲੋਂ ਤੂੰ ਲੁਕਾਉਣਾ ਉਹ ਤੇਰੇ ਨਾਲ ਹੈ, ਉਹ ਤੈਨੂੰ ਦੇਖ ਰਿਹਾ ਹੈ। ਉਹਨੇ ਜਵਾਬ ਦਿੱਤਾ ਮੈਨੇਜਰ ਨੇ, ਉਹ ਕਹਿਣ ਲੱਗਾ ਭਈ ਇਹ ਤੇ ਪ੍ਰੋਬਲਮ ਹੀ ਕੋਈ ਨਹੀਂ, ਸਾਡੇ ਕੋਲ ਤੇ ਨਿੱਤ ਇਹੋ ਜਿਹੇ ਪ੍ਰਤਿਸ਼ਠ ਬੰਦੇ ਹਰ ਸ਼ਹਿਰ 'ਚ ਮਿਲਦੇ ਆ ਸਾਨੂੰ, ਜਿਹੜੇ ਚੋਰੀ ਵੇਖ ਕੇ ਤੇ ਚਲੇ ਜਾਂਦੇ ਆ, ਅਸੀਂ ਉਹਨਾਂ ਦਾ ਸਪੈਸ਼ਲ ਅਰੇਂਜਮੈਂਟ ਕੀਤਾ ਹੋਇਆ। ਪਰ ਨਾਲ ਉਹਨੇ ਇੱਕ ਨੋਟ ਦਿੱਤਾ ਥੱਲੇ, ਕਹਿਣ ਲੱਗਾ ਲੋਕਾਂ ਕੋਲੋਂ ਤਾਂ ਅਸੀਂ ਤੁਹਾਨੂੰ ਸੁਰੱਖਿਅਤ ਕਰ ਲਾਂਗੇ, ਲੋਕਾਂ ਨੂੰ ਨਹੀਂ ਪਤਾ ਲੱਗੇਗਾ ਕਿ ਤੁਸੀਂ ਡਰਾਮਾ ਦੇਖਿਆ ਹੈ, ਪਰ ਮੈਨੂੰ ਖਿਮਾ ਕਰਨਾ ਵੀ ਜਿਹੜਾ ਰੱਬ ਹੈ, ਤੁਹਾਡਾ ਗਾਡ ਹੈ, ਪਰਮਾਤਮਾ ਹੈ, ਉਹਦੇ ਕੋਲੋਂ ਅਸੀਂ ਕੋਈ ਲੁਕਾ ਨਹੀਂ ਰੱਖ ਸਕਦੇ, ਇਹਦਾ ਬੰਦੋਬਸਤ ਤੁਸੀਂ ਆਪ ਕਰ ਲਿਆ ਜੇ। ਪਰਮਾਤਮਾ ਦਾ ਬੰਦੋਬਸਤ ਤੁਸੀਂ ਆਪ ਕਰ ਲਿਓ, ਬੰਦਿਆਂ ਦੀ ਜ਼ਿੰਮੇਵਾਰੀ ਸਾਡੀ ਹੈ। ਮਤਲਬ ਕੀ ਹੈ ਕਿ ਪਰਮਾਤਮਾ ਕੋਲੋਂ ਅਸੀਂ ਕੁਝ ਵੀ ਲੁਕਾ ਨਹੀਂ ਸਕਦੇ। ਇਸ ਕਰਕੇ ਸਤਿਗੁਰੂ ਕਹਿੰਦੇ ਨੇ ਜਿਹੜਾ ਕਰਤਾ ਹੈ ਨਾ ਪਰਮਾਤਮਾ, ਇੱਕ ਇੱਕ ਕਰਤਾ, ਉਹ ਕਰਤਾ ਜਿਹੜਾ ਪੁਰਖ ਹੈ। ਆਮ ਤੌਰ ਤੇ ਅਸੀਂ ਪੁਰਖ ਦਾ ਅਰਥ ਆਦਮੀ ਕਰਦੇ ਹਾਂ, ਕਿਉਂਕਿ ਆਮ ਸਾਡੇ ਲਫ਼ਜ਼ ਵਰਤਿਆ ਜਾਂਦਾ ਪੁਰਸ਼, ਇਸਤਰੀ, ਤੇ ਪੁਰਖ ਆਦਮੀ ਦੇ ਰੂਪ ਅੰਦਰ, ਆਦਮੀ ਦੇ ਅਰਥ ਵਿੱਚ, ਬੰਦੇ ਦੇ ਮੈਨ ਦੇ ਅਰਥ ਵਿੱਚ ਵੀ ਗੁਰੂ ਗ੍ਰੰਥ ਸਾਹਿਬ 'ਚ ਬੜੀ ਵਾਰ ਆਇਆ। ਲੇਕਿਨ ਇਹ ਜੋ ਮੰਗਲਾਚਰਨ ਮੂਲ ਮੰਤਰ ਦੇ ਅੰਦਰ ਪੁਰਖ ਸ਼ਬਦ ਹੈ, ਇਹ ਆਦਮੀ ਦੇ ਅਰਥਾਂ ਵਿੱਚ ਨਹੀਂ ਆਇਆ। ਇਸ ਪੁਰਖ ਦਾ ਅਰਥ ਹੈ ਵਿਆਪਕ ਸ਼ਕਤੀ, ਪਰਮਾਤਮਾ ਦੀ ਵਿਆਪਕ ਆਤਮਾ। ਵਿਦਵਾਨਾਂ ਨੇ, ਕਿਉਂਕਿ ਸੰਸਕ੍ਰਿਤ ਤੋਂ ਆਇਆ ਲਫ਼ਜ਼ ਹੈ ਤੇ ਸੰਸਕ੍ਰਿਤ ਦੇ ਕੋਸ਼ ਵਿੱਚ ਇਹਦੇ ਅਰਥ ਕੀਤੇ ਨੇ ਪੁਰੀ ਸ਼ੇਤਾ ਇਤੀ ਪੁਰਸ਼ਾ, ਵੀ ਜਿਹੜਾ ਸਾਰੀਆਂ ਥਾਵਾਂ ਤੇ ਲੇਟਿਆ ਹੋਇਆ ਹੈ, ਕੋਈ ਜਗ੍ਹਾ ਐਸੀ ਨਹੀਂ ਜਿਹਦੇ ਵਿੱਚ ਉਹ ਪ੍ਰਮਾਤਮਾ ਹਾਜ਼ਰ ਨਾ ਹੋਵੇ। ਇਸ ਕਰਕੇ ਸਤਿਗੁਰੂ ਕਹਿੰਦੇ ਨੇ ਵੀ ਉਹ ਜਿਹੜਾ ਕਰਤਾ ਹੈ ਨਾ, ਉਹ ਆਪਣੀ ਇਸ ਰਚਨਾ ਦੇ ਵਿੱਚ ਵਿਆਪਕ ਹੈ। ਕੋਈ ਜੀਵ ਜੰਤੂ ਐਸਾ ਨਹੀਂ ਜਿਹਦੇ ਅੰਦਰ ਪ੍ਰਮਾਤਮਾ ਨਾ ਹੋਵੇ। ਇੱਥੋਂ ਤੱਕ ਪੱਥਰ, ਬਨਸਪਤੀ, ਜਿਤਨੀ ਵੀ ਰਚਨਾ ਹੈ, ਕੀਟ ਪਤੰਗ ਕੁਰੰਗ ਭੁਜੰਗਮ ਭੂਤ ਭਵਿੱਖ ਭਵਾਨ ਬਨਾਏ, ਇਹ ਸਭ ਕੁਝ ਜੋ ਕੁਝ ਵੀ ਹੈ, ਪੜ੍ਹਦੇ ਹਾਂ ਅਸੀਂ ਬਾਣੀ 'ਚ ਇਹਦੇ ਬੜੇ ਪ੍ਰਮਾਣ ਨੇ ਕਿ ਸਭ ਮਹਿ ਜੋਤ ਜੋਤ ਹੈ ਸੋਏ। ਇੱਥੇ ਤੁਸੀਂ ਡਿਸਕ੍ਰਿਪਸ਼ਨ ਨਹੀਂ ਕਰ ਸਕਦੇ ਕਿ ਸਿਰਫ ਬੰਦਿਆਂ ਲਈ ਇਹ ਗੱਲ ਕਹੀ ਗਈ ਕਿ ਬੰਦਿਆਂ 'ਚ ਜੋਤ ਹੈਗੀ ਹੈ। ਸਭ ਮਹਿ, ਜਿੰਨੀ ਟੋਟੈਲਿਟੀ ਹੈ, ਜਿੰਨਾ ਸੰਸਾਰ ਹੈ, ਜਿਤਨੀ ਇਹ ਕ੍ਰੀਏਸ਼ਨ ਹੈ, ਇਸ ਸਾਰੀ ਦੇ ਅੰਦਰ ਉਸ ਪ੍ਰਮਾਤਮਾ ਦੀ ਸੱਤਾ ਕੰਮ ਕਰਦੀ ਹੈ।
ਇਸ ਕਰਕੇ ਸਤਿਗੁਰੂ ਕਹਿੰਦੇ ਨੇ ਕਿ ਉਹ ਜਿਹੜਾ ਕਰਤਾ ਹੈ, ਉਹ ਵਿਆਪਕ ਹੈ, ਉਸ ਨੂੰ ਤੁਸੀਂ ਕਿਸੇ ਥਾਂ ਤੋਂ ਵੀ ਲਾਂਭੇ ਨਹੀਂ ਕਰ ਸਕਦੇ ਤੇ ਨਾ ਉਹਦਾ ਅਧਿਕਾਰ ਖੋਹ ਸਕਦੇ ਹੋ ਵੀ ਉਹਦਾ ਅਸੀਂ ਅਧਿਕਾਰ ਖੋਹ ਲਈਏ, ਕਹੀਏ ਵੀ ਤੂੰ ਗੁਰਦੁਆਰੇ 'ਚ ਤੇ ਕਰਤਾ ਹੈਗਾ, ਇੱਥੇ ਮੇਰੀ ਦੁਕਾਨ ਤੇ ਨਹੀਂ। ਭੁਲੇਖਾ ਹੈ। ਕਈ ਵਾਰੀ ਅਸੀਂ ਕਹਿ ਦਿੰਦੇ ਆ, ਕਹਿੰਦੇ ਭਾਈ ਦੇਖ ਗੁਰਦੁਆਰਾ ਹੈ, ਇੱਥੇ ਝੂਠ ਨਾ ਬੋਲ ਤੂੰ, ਇੱਥੇ ਠੱਗੀ ਨਾ ਕਰ। ਤੇ ਉਹਨੂੰ ਬੰਦਾ ਪੁੱਛੇ ਵੀ ਬਾਹਰ ਦੁਕਾਨ ਤੇ ਪ੍ਰਮਾਤਮਾ ਨਹੀਂ, ਬਾਹਰ ਸੜਕ ਤੇ ਪ੍ਰਮਾਤਮਾ ਨਹੀਂ, ਉੱਥੇ ਕਿਹੜਾ ਲਾਇਸੈਂਸ ਮਿਲ ਗਿਆ ਵੀ ਇੱਥੇ ਤੂੰ ਕਰ ਲੈ, ਉੱਥੇ ਨਾ ਕਰੀਂ। ਇਹ ਤੇ ਐਵੇਂ ਆਪਣੇ ਮਨ ਨੂੰ ਦਿਲਾਸਾ ਦੇਣ ਦੀਆਂ ਗੱਲਾਂ ਨੇ, ਬਹਾਨੇ ਹਨ, ਐਸਕੇਪਸ ਨੇ, ਹੋਰ ਕੁਝ ਨਹੀਂ ਹੈ। ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਵਾਹਿਗੁਰੂ ਅਕਾਲ ਪੁਰਖ ਇਸ ਸ੍ਰਿਸ਼ਟੀ ਦਾ ਵਿਆਪਕ ਕਰਤਾ ਹੈ, ਇਹਦੇ ਜ਼ਰਰੇ ਜ਼ਰਰੇ ਦੇ ਅੰਦਰ ਏਕਲ ਮਾਟੀ ਕੁੰਚਰ ਚੀਟੀ ਭਾਂਜਨ ਹੈ ਬਹੁ ਨਾਨਾ ਰੇ, ਅਸਥਾਵਰ ਜੰਗਮ ਕੀਟ ਪਤੰਗਮ, ਇਹਨਾਂ ਸਾਰਿਆਂ ਦੇ ਅੰਦਰ ਵਾਹਿਗੁਰੂ ਅਕਾਲ ਪੁਰਖ ਜਿਹੜਾ ਹੈ ਉਹ ਵਿਆਪਕ ਹੈ। ਕੋਈ ਚੀਜ਼ ਐਸੀ ਨਹੀਂ ਵੀ ਜਿਹਦੇ ਅੰਦਰ ਉਹਦੀ ਸੱਤਾ ਕੰਮ ਨਹੀਂ ਕਰਦੀ। ਇੱਥੋਂ ਤੱਕ ਕਿ ਮਨੁੱਖ ਦੀ ਆਪਣੀ ਜ਼ਿੰਦਗੀ ਜਿਹੜੀ ਹੈ, ਅਸੀਂ ਕਹਿੰਦੇ ਇਹਦੇ 'ਚ ਇੱਕ ਰੂਹ ਹੈ, ਇੱਕ ਆਤਮਾ ਹੈ, ਲੇਕਿਨ ਇਸ ਸਰੀਰ ਦੇ ਅੰਦਰ ਕਈ ਛੋਟੇ-ਛੋਟੇ ਕੀਟਾਣੂ ਹਨ, ਉਹਨਾਂ ਦੀਆਂ ਵੱਖਰੀਆਂ ਸ਼ਕਤੀਆਂ ਨੇ। ਉਹ ਰੋਜ਼ ਮਰਦੇ ਆ, ਰੋਜ਼ ਜੰਮਦੇ। ਸਾਡੇ ਸਾਹ ਨਾਲ ਕਿਤਨੇ ਮਰਦੇ ਹਨ, ਸਾਡੇ ਸਾਹ ਨਾਲ ਕਿਤਨੇ ਜੰਮਦੇ ਹਨ, ਸਾਡੇ ਖੂਨ ਦੇ ਅੰਦਰ ਕਿਤਨੇ ਮਰਦੇ ਹਨ, ਕਿਤਨੇ ਜੰਮਦੇ ਹਨ। ਇਹ ਜਿਹੜੀ ਜੀਵਨ ਦੀ ਸੂਖਸ਼ਮ ਗਤੀ ਹੈ, ਇਹਦੇ ਸੰਬੰਧ ਵਿੱਚ ਮਨੁੱਖ ਨੂੰ ਅਹਿਸਾਸ ਨਹੀਂ, ਮਨੁੱਖ ਨੂੰ ਗਿਆਨ ਨਹੀਂ। ਇਸ ਕਰਕੇ ਕਦਮ ਕਦਮ ਤੇ ਇਹ ਕਹਿੰਦਾ ਹੈ ਕਿ ਮੈਂ ਹਾਂ ਜੀ ਕਰਤਾ, ਮੈਂ ਸਭ ਕੁਝ ਕਰ ਰਿਹਾ ਤੇ ਮੈਂ ਆਹ ਕਰ ਸਕਦਾ, ਮੈਂ ਬਦਲ ਸਕਦਾ। ਇੱਥੋਂ ਤੱਕ ਕਿ ਧਰਮ ਦੇ ਰਸਤੇ ਉੱਤੇ ਤੁਰਨ ਵਾਲੇ ਮਨੁੱਖ ਵੀ ਜਿਹੜੇ ਨੇ, ਜਿਹੜੇ ਆਪਣੇ ਆਪ ਨੂੰ ਕਹਿੰਦੇ ਵੀ ਬਹੁਤ ਧਾਰਮਿਕ ਆ ਅਸੀਂ, ਤੇ ਜਿਨ੍ਹਾਂ ਨੂੰ ਮਾਨਤਾ ਮਿਲੀ ਹੈ ਸਮਾਜ ਵਿੱਚ ਵੀ ਇਹ ਧਾਰਮਿਕ ਨੇ, ਬ੍ਰਹਮ ਗਿਆਨੀ ਨੇ, 1008 ਨੇ, 108 ਨੇ, ਉਹ ਵੀ ਕਈ ਵਾਰੀ ਤੁਸੀਂ ਵੀ ਦੇਖਦੇ ਹੋ, ਮੈਂ ਵੀ ਦੇਖਦਾ, ਕਹਿੰਦੇ ਫਲਾਣੇ ਨੂੰ ਮੈਂ ਅਰਦਾਸ ਕੀਤੀ ਪੁੱਤ ਦਿੱਤਾ, ਮੈਂ ਨਾ ਅਰਦਾਸ ਕਰਦਾ ਉਹਦਾ ਕੰਮਕਾਰ ਠੱਪ ਸੀਗਾ। ਮਾਫ ਕਰਨਾ, ਇਹ ਧਾਰਮਿਕ ਬੰਦੇ ਨਹੀਂ ਹਨ, ਇਹਨਾਂ ਨੂੰ ਧਰਮ ਦਾ ਕੋਈ ਪਤਾ ਨਹੀਂ। ਜੇ ਧਾਰਮਿਕ ਹੁੰਦੇ ਤੇ ਕਦੇ ਇਸ ਤਰ੍ਹਾਂ ਦੀ ਗੱਲ ਨਾ ਕਰਦੇ, ਕਿਉਂਕਿ ਧਰਮ ਤਾਂ ਇਸ ਗੱਲ ਤੋਂ ਬਹੁਤ ਉਤਾਂਹ ਚਲਾ ਜਾਂਦਾ ਹੈ। ਕਬੀਰ ਕਹਿੰਦੇ ਨੇ, ਕਬੀਰ ਸਾਹਿਬ ਨੇ ਆਪਣੇ ਸ਼ਲੋਕਾਂ ਦੇ ਅੰਦਰ ਇੱਕ ਗੱਲ ਚਰਚਾ ਵਿੱਚ ਲਿਆਂਦੀ ਹੈ। ਉਹ ਕਹਿੰਦੇ ਨੇ, ਜੋ ਮੈਂ ਚਿਤਵੋਂ ਨਾ ਕਰੈ ਕਿਆ ਮੇਰੇ ਚਿਤਵੈ ਹੋਏ। ਕਹਿੰਦੇ ਨੇ ਜੋ ਕੁਝ ਮੈਂ ਸੋਚਦਾ ਵੀ ਆ ਹੋ ਜਾਏ, ਕਹਿੰਦੇ ਨੇ ਉਹ ਪ੍ਰਮਾਤਮਾ ਨਹੀਂ ਕਰਦਾ, ਉਹ ਮੇਰਾ ਕੋਈ ਗੁਲਾਮ ਹੈ, ਮੇਰਾ ਕੋਈ ਸੇਵਕ ਹੈ, ਦਾਸ ਹੈ।
ਕਹਿੰਦੇ ਨੇ ਜੋ ਮੈਂ ਚਿਤਵਦਾ ਹਾਂ ਉਹ ਨਹੀਂ ਕਰਦਾ। ਫਿਰ ਕਹਿੰਦੇ ਨੇ ਕਿਆ ਮੇਰੇ ਚਿਤਵੇ ਹੋਏ। ਮੇਰੇ ਚੇਤੇ ਕਰਨ ਨਾਲ, ਮੇਰੇ ਕਹਿਣ ਨਾਲ, ਮੇਰੇ ਵਿਚਾਰ ਨਾਲ ਪੈਦਾ ਹੋ ਜੇ, ਦੁਨੀਆ ਆ ਹੋ ਜੇ, ਉਹ ਹੋ ਜੇ, ਕੀ ਹੋਏਗਾ? ਕੁਝ ਵੀ ਨਹੀਂ ਹੋਏਗਾ। ਆਪਣਾ ਚਿਤਵਿਆ ਹਰ ਕਰੇ, ਜੋ ਮੇਰੇ ਚਿੱਤ ਨਾ ਹੋਏ। ਕਹਿੰਦੇ ਪ੍ਰਮਾਤਮਾ ਉਹ ਕੁਝ ਕਰਦਾ ਹੈ ਜਿਹੜਾ ਮੇਰੇ ਚਿੱਤ ਚੇਤੇ ਵਿੱਚ ਵੀ ਨਹੀਂ ਹੈ। ਪ੍ਰਮਾਤਮਾ ਸਾਡੀ ਪਲੈਨਿੰਗ ਨਾਲ ਨਹੀਂ ਚੱਲ ਰਿਹਾ, ਉਹਦੀ ਆਪਣੀ ਪਲੈਨਿੰਗ ਹੈ। ਇਸੇ ਕਰਕੇ ਤੇ ਸਤਿਗੁਰੂ ਕਹਿੰਦੇ ਨੇ ਜੇ 100 ਚੰਦਾ ਉਗਵੈ, ਸੂਰਜ ਚੜ੍ਹੇ ਹਜ਼ਾਰ। ਕਹਿੰਦੇ ਨੇ ਸੈਂਕੜੇ ਚੰਦਰਮੇ ਉੱਗ ਪੈਣ, ਹਜ਼ਾਰਾਂ ਸੂਰਜ ਚੜ੍ਹ ਪੈਣ, ਏਤੇ ਚਾਨਣ ਹੁੰਦਿਆਂ, ਇਤਨੀ ਬਾਹਰ ਦੀ ਰੋਸ਼ਨੀ ਹੋਣ ਦੇ ਬਾਵਜੂਦ ਕੀ ਹੋਏਗਾ? ਗੁਰ ਬਿਨ ਘੋਰ ਅੰਧਾਰ। ਅੰਦਰ ਹਨੇਰਾ ਰਹੇਗਾ, ਅਗਿਆਨਤਾ ਰਹੇਗੀ। ਅੰਦਰ ਦੇ ਚਾਨਣ ਨੂੰ ਕੋਈ ਪ੍ਰਕਾਸ਼ਿਤ ਕਰ ਸਕਦਾ ਹੈ ਤਾਂ ਸਿਰਫ ਗੁਰੂ ਹੈ। ਅਸੀਂ ਪੜ੍ਹਦੇ ਸਾਂ ਤੇ ਸਾਨੂੰ ਪੜ੍ਹਾਇਆ ਵੀ ਗੁਰੂ ਸ਼ਬਦ ਜਿਹੜਾ ਹੈ ਇਹ ਸੰਸਕ੍ਰਿਤ ਗ੍ਰੀ ਧਾਤੂ ਤੋਂ ਬਣਿਆ, ਤੇ ਗ੍ਰੀ ਦਾ ਅਰਥ ਹੁੰਦਾ ਨਿਗਲ ਲੈਣਾ, ਭੱਖ ਲੈਣਾ, ਖਾ ਲੈਣਾ। ਅਖੇ ਗੁਰੂ ਕੀ ਕਰਦਾ ਹੈ? ਸਿੱਖ ਦੇ ਅਗਿਆਨ ਨੂੰ ਭੱਖ ਲੈਂਦਾ ਹੈ, ਸਿੱਖ ਦੇ ਅਗਿਆਨ ਨੂੰ ਖਾ ਲੈਂਦਾ ਹੈ ਤੇ ਉਹਦੇ ਅੰਦਰ ਗਿਆਨ ਦਾ ਪ੍ਰਕਾਸ਼ ਕਰਦਾ ਹੈ, ਉਹਨੂੰ ਗਿਆਨ ਦਿੰਦਾ, ਚਾਨਣ ਦਿੰਦਾ ਹੈ। ਤੇ ਅਸੀਂ ਰੋਜ਼ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਹਾਂ, ਸਾਨੂੰ ਚਾਨਣ ਨਹੀਂ ਹੁੰਦਾ, ਕਿਉਂਕਿ ਅਸੀਂ ਗੁਰੂ ਦੇ ਗਿਆਨ ਦੇ ਨੇੜੇ ਜਾਂਦੇ ਹੀ ਨਹੀਂ। ਗਿਆਨ ਦੇ ਨੇੜੇ ਜਾਣ ਲਈ ਇਹਦੇ ਅੱਖਰ, ਇਹਦੇ ਸ਼ਬਦ, ਇਹਦੇ ਅਰਥ, ਇਹ ਤਾਂ ਬੜੀ ਇਮਾਨਦਾਰੀ ਨਾਲ ਪੜ੍ਹਾਂਗੇ ਤੇ ਤਾਂ ਹੀ ਗੱਲ ਬਣੂਗੀ ਨਾ। ਉਧਰ ਤਾਂ ਧਿਆਨ ਨਹੀਂ। ਅਸੀਂ ਆਸਾ ਦੀ ਵਾਰ ਸੁਣਦੇ ਹਾਂ, ਸਾਰਿਆਂ ਗੁਰਦੁਆਰਿਆਂ ਵਿੱਚ ਸੁਣੀ ਜਾਂਦੀ ਹੈ। ਮੈਂ ਇੱਕ ਮਿਸਾਲ ਦੇਣੀ ਵੀ ਸਾਡਾ ਧਿਆਨ ਕਿੰਨਾ ਕੁ ਹੈ ਬਾਣੀ 'ਚ, ਸਿਰਫ ਉਦਾਹਰਣ ਮਾਤਰ ਵੰਨਗੀ ਵੀ ਅਸੀਂ ਕੀ ਕਰ ਰਹੇ ਹਾਂ। ਪੰਕਤੀਆਂ ਹਨ, ਕਿਉਂਕਿ ਆਸਾ ਦੀ ਵਾਰ ਕਾਮਨ ਹੈ ਤੇ ਇਹ ਪੰਕਤੀਆਂ ਵੀ ਕਾਮਨ ਹੋਣਗੀਆਂ। ਪੜ੍ਹਦੇ ਹਾਂ, ਸ਼ਰਮ ਧਰਮ ਕਾ ਡੇਰਾ ਦੂਰ, ਨਾਨਕ ਕੂੜ ਰਿਆ ਭਰਪੂਰ। ਏਦਾਂ ਹੀ ਪੜ੍ਹਦੇ ਆ ਨਾ ਸਾਰੇ, ਮੈਂ ਗਲਤ ਨਹੀਂ ਪੜ੍ਹਿਆ। ਸ਼ਰਮ ਧਰਮ ਕਾ ਡੇਰਾ ਦੂਰ, ਨਾਨਕ ਕੂੜ ਰਿਆ ਭਰਪੂਰ, ਏਦਾਂ ਹੀ ਪੜ੍ਹਦੇ ਆ। ਹੁਣ ਨਾਨਕ ਕੂੜ ਹੋ ਗਿਆ ਨਾ, ਪੜ੍ਹਨਾ ਕਿਵੇਂ ਹੈ? ਨਾਨਕ ਜਿਹੜਾ ਹੈ ਉਹ ਸੰਬੋਧਨ ਕਾਰਕ ਵਿੱਚ ਹੈ, ਨਾਨਕ ਨੂੰ ਵੱਖਰਾ ਕਰਨਾ ਹੈ। ਨਾਨਕ ਕੂੜ ਰਿਹਾ ਭਰਪੂਰ। ਕਹਿੰਦੇ ਨੇ ਹੇ ਨਾਨਕ, ਸੰਸਾਰ ਵਿੱਚੋਂ ਸ਼ਰਮ ਧਰਮ ਦਾ ਡੇਰਾ ਦੂਰ ਹੋ ਗਿਆ ਤੇ ਇੱਥੇ ਕੂੜ ਹੀ ਭਰਪੂਰ ਹੈ। ਪਰ ਅਸੀਂ ਪੜ੍ਹਦੇ ਹਾਂ ਨਾਨਕ ਕੂੜ, ਕੀ ਬਣੇਗਾ? ਹਾਲਾਂਕਿ ਉੱਥੇ ਲਿਖਣ ਲੱਗਿਆ ਬਹੁਤ ਸਪਸ਼ਟ ਹੈ, ਨਾਨਕ ਦਾ ਕੱਕਾ ਭੁਗਤਾ ਹੈ, ਕੂੜ ਦੇ ਡਾੜੇ ਨੂੰ ਔਂਕੜ ਹੈ, ਦੋਨੇ ਆਪਸ ਵਿੱਚ ਇਕੱਠੇ ਨਹੀਂ ਪੜ੍ਹੇ ਜਾ ਸਕਦੇ। ਅਸੀਂ ਪੜ੍ਹਿਆ, ਵਿਚਾਰਿਆ, ਇੱਕ ਓੰਕਾਰ ਸਤ ਨਾਮ। ਹੁਣ ਸੱਤ ਮੈਂ ਪੜ੍ਹਦਾ ਹਾਂ, ਸੱਤ ਦੇ ਤੱਤੇ ਨੂੰ ਸਿਆਰੀ ਪਈ ਹੋਈ ਹੈ। ਇਹ ਸੱਤ ਤੱਤਾ ਮੁਕਤਾ ਵੀ ਆਉਂਦਾ ਗੁਰੂ ਗ੍ਰੰਥ ਸਾਹਿਬ 'ਚ।
ਇਹ ਸੱਤ ਤੱਤੇ ਨੂੰ ਔਂਕੜ ਵੀ ਆਉਂਦਾ ਹੈ, ਵੱਖਰੇ ਅਰਥ ਨੇ ਉਹਨਾਂ ਦੇ। ਇਹ ਸੱਤ ਸਿਹਾਰੀ ਵਾਲਾ ਸੰਸਕ੍ਰਿਤ ਲਫ਼ਜ਼ ਸੱਤੇ ਤੋਂ ਬਣਿਆ, ਉਹ ਜਿਹੜਾ ਯਈਆ ਉਹ ਸਿਹਾਰੀ ਵਿੱਚ ਬਦਲਿਆ। ਔਰ ਜਿੱਥੇ ਵੀ ਇਹ ਸੱਤ ਪ੍ਰਮਾਤਮਾ ਵਾਚੀ ਹੋਵੇਗਾ, ਇਹ ਸਿਹਾਰੀ ਸਦਾ ਵਾਸਤੇ ਕਾਇਮ ਰਹੇਗੀ, ਕਦੇ ਨਹੀਂ ਟੁੱਟੇਗੀ। ਇਸੇ ਤਰ੍ਹਾਂ ਅਗਲਾ ਅਰਥ ਹੈ ਨਾਮ। ਨਾਮ ਦੇ ਮੰਮੇ ਨੂੰ ਵੀ ਔਂਕੜਾ ਪ੍ਰੋਨਾਂਸੀਏਸ਼ਨ ਚ, ਉਚਾਰਨ ਵਿੱਚ ਉਹ ਨਹੀਂ ਆਉਂਦਾ। ਇਹ ਨਾਮ ਕਦੇ ਸਿਹਾਰੀ ਨਾਲ ਵੀ ਆਏਗਾ, ਕਦੇ ਮੁਕਤਾ ਵੀ ਆਏਗਾ। ਉਹ ਵੱਖਰੀਆਂ ਵੱਖਰੀਆਂ ਅਵਸਥਾਵਾਂ ਹਨ ਵਿਆਕਰਣ ਦੀਆਂ, ਜਿਨ੍ਹਾਂ ਵਿੱਚੋਂ ਦੀ ਇਹ ਸ਼ਬਦ ਗੁਜ਼ਰਦਾ ਹੈ। ਇੱਥੇ ਇੱਕ ਵਚਨ ਪੁਲਿੰਗ ਹੈ, ਨਾਮ ਮੰਮੇ ਨੂੰ ਔਂਕੜ ਹੈ, ਇਹਦਾ ਮਤਲਬ ਹੈ ਪ੍ਰਮਾਤਮਾ ਦੀ ਹੋਂਦ, ਐਗਜ਼ਿਸਟੈਂਸ ਆਫ ਗਾਡ। ਇਹ ਜਿੰਨਾ ਚਿਰ ਇਹ ਸ਼ਬਦ ਜੋੜ ਜਿਹੜੇ ਨੇ ਇਹ ਸਾਡੇ ਧਿਆਨ ਵਿੱਚ ਨਹੀਂ ਹੋਣਗੇ ਨਾ, ਸਾਨੂੰ ਇਸ ਬਾਣੀ ਦੀ ਬਿਲਕੁਲ ਸਮਝ ਨਹੀਂ ਆਏਗੀ, ਬਿਲਕੁਲ ਕਤਈ। ਇਹ ਯਾਦ ਰੱਖਣਾ। ਇੱਕ ਓੰਕਾਰ ਸਤਨਾਮ ਕਰਤਾ ਪੁਰਖ। ਵਿਚਾਰ ਕਰ ਰਹੇ ਸਾਂ ਅਸੀਂ ਕਿ ਪ੍ਰਮਾਤਮਾ ਜਿਹੜਾ ਹੈ ਉਹ ਕਰਤਾ ਹੈ ਤੇ ਸਰਬ ਵਿਆਪਕ ਹੈ। ਸਤਿਗੁਰੂ ਗੁਰੂ ਪਾਤਸ਼ਾਹ ਕਹਿੰਦੇ ਨੇ, ਆਸਾ ਦੀ ਵਾਰ ਵਿੱਚ ਪੜ੍ਹਦੇ ਹਾਂ ਅਸੀਂ, ਸੁਣਦੇ ਹਾਂ ਰੋਜ਼, ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਇਸ ਕਰਕੇ ਜੇ ਮਨੁੱਖ ਕਵੇ ਵੀ ਮੈਂ ਕਰਤਾ ਹਾਂ, ਤੇ ਕਰਤਾ ਸਮਝ ਕੇ ਸਮਝੇ ਵੀ ਜੇ ਮੈਂ ਮਰ ਗਿਆ ਤੇ ਕੀ ਬਣੇਗਾ, ਜੇ ਮੈਂ ਨਾ ਹੋਇਆ ਤੇ ਦੁਨੀਆ ਕਿਵੇਂ ਚੱਲੇਗੀ, ਬੰਦੇ ਨੂੰ ਫਿਕਰ ਰਹਿੰਦਾ ਇਸ ਦਾ। ਤੇ ਕਬੀਰ ਸਾਹਿਬ ਦਾ ਜਿਹੜਾ ਸ਼ਲੋਕ ਮੈਂ ਤੁਹਾਡੀ ਸੇਵਾ 'ਚ ਰੱਖਿਆ, ਉਹਦੇ ਬਾਅਦ ਗੁਰੂ ਅਮਰਦਾਸ ਸਾਹਿਬ ਦਾ ਸ਼ਲੋਕ ਦਰਜ ਹੈ। ਉਸ ਗੱਲ ਦੀ ਤਸ਼ਰੀਹ, ਵਿਆਖਿਆ ਲਈ, ਉਸ ਭਾਵ ਨੂੰ ਉਜਾਗਰ ਕਰਨ ਲਈ ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਨੇ ਜਿਸ ਵੇਲੇ ਕਬੀਰ ਜੀ ਦਾ ਇਹ ਸ਼ਲੋਕ ਪੜ੍ਹਿਆ ਤੇ ਉਹਨਾਂ ਨੇ ਇਹਦੇ ਨਾਲ ਇੱਕ ਹੋਰ ਸ਼ਲੋਕ ਦਰਜ ਕੀਤਾ, ਉਹਨੂੰ ਹੋਰ ਵਿਸਥਾਰ ਦੇ ਕੇ। ਕਹਿੰਦੇ ਨੇ, ਚਿੰਤਾ ਵੀ ਆਪ ਕਰਾਇਸੀ, ਅਚਿੰਤ ਵੀ ਆਪੇ ਦੇ, ਨਾਨਕ ਸੋ ਸਾਲਾਹੀਐ ਜੇ ਸਭਨਾ ਸਾਰ ਕਰੇ। ਕਹਿੰਦੇ ਨੇ ਸਾਡਾ ਕੰਮ ਸਿਰਫ ਇਹ ਹੈ, ਚਿੰਤਾ ਉਸ ਪ੍ਰਮਾਤਮਾ ਦੀ ਹੈ, ਉਹਨੂੰ ਉਹ ਜਾਣੇ ਤੇ ਉਹਦਾ ਕੰਮ ਜਾਣੇ। ਅਚਿੰਤ ਵੀ ਉਸਨੇ ਪ੍ਰਮਾਤਮਾ ਨੇ ਸਾਨੂੰ ਆਪ ਹੀ ਕਰਨਾ ਹੈ, ਫਿਕਰ ਤੋਂ ਰਹਿਤ ਵੀ ਉਹੀ ਕਰੇਗਾ ਤੇ ਅਸੀਂ ਹੋਵਾਂਗੇ। ਇਸ ਲਈ ਸਾਡਾ ਕੰਮ ਕੀ ਹੈ? ਕਹਿੰਦੇ ਨੇ ਸਾਡਾ ਕੰਮ ਇਹ ਹੈ ਕਿ ਉਸ ਵਾਹਿਗੁਰੂ ਅਕਾਲ ਪੁਰਖ ਦੀ ਸਿਫਤ ਕਰਨੀ, ਉਸ ਦੇ ਗੁਣ ਗਾਉਣੇ, ਅਸੀਂ ਹੋਰ ਕੁਝ ਨਹੀਂ ਕਰ ਸਕਦੇ। ਤੋ ਸਤਿਗੁਰੂ ਕਹਿੰਦੇ ਨੇ ਵਾਹਿਗੁਰੂ ਅਕਾਲ ਪੁਰਖ ਕਰਤਾ ਪੁਰਖ ਹੈ, ਵਿਆਪਕ ਹੈ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ ਨੇ ਮਨੁੱਖ ਦੇ ਅਹੰਕਾਰ ਦੀ ਜੜ੍ਹ ਕੀ ਹੈ? ਮਨੁੱਖ ਦੇ ਅੰਦਰ ਹਉਮੈ ਪੈਦਾ ਕਿੱਥੋਂ ਹੁੰਦੀ ਹੈ? ਹਉਮੈ ਦਾ ਭਾਵ ਉਜਾਗਰ ਕਿਵੇਂ ਹੁੰਦਾ ਹੈ? ਹਉਮੈ ਮਨੁੱਖ ਦੇ ਜੀਵਨ ਤੇ ਰਾਜ ਕਿਵੇਂ ਕਰਦੀ ਹੈ? ਸਤਿਗੁਰੂ ਕਹਿੰਦੇ ਨੇ ਉਹਦਾ ਕਾਰਨ ਇੱਕੋ ਹੀ ਹੁੰਦਾ ਹੈ, ਜਦੋਂ ਮਨੁੱਖ ਇਹ ਭੁੱਲ ਜਾਂਦਾ ਨਾ ਵੀ ਕਰਤਾ ਪ੍ਰਮਾਤਮਾ ਹੈ, ਕਰਤਾ ਵਾਹਿਗੁਰੂ ਹੈ, ਜਦੋਂ ਇਹ ਭੁੱਲ ਜਾਂਦਾ ਹੈ ਤੇ ਉਦੋਂ ਇਹਦੇ ਉੱਤੇ ਹਉਮੈ ਛਾ ਜਾਂਦੀ ਹੈ। ਫਿਰ ਇਹ ਮੁਕਤ ਨਹੀਂ ਹੋ ਸਕਦਾ, ਫਿਰ ਇਹ ਕਦੇ ਵੀ ਇਸ ਚੱਕਰ ਵਿੱਚੋਂ, ਇਸ ਆਉਣ ਜਾਣ ਵਿੱਚੋਂ ਇਹ ਨਿਕਲ ਨਹੀਂ ਸਕਦਾ, ਕਿਉਂਕਿ ਇਹ ਆਪਣੇ ਆਪ ਨੂੰ ਕਰਤਾ ਸਮਝਣ ਲੱਗ ਪੈਂਦਾ। ਔਰ ਦੇਖੋ ਤੁਸੀਂ, ਧਾਰਮਿਕ ਦੁਨੀਆ ਦੇ ਅੰਦਰ ਜਿੱਥੇ ਕਿ ਇਸ ਹਉਮੈ ਨੂੰ ਤਿਆਗਣਾ ਹੈ, ਜਿੱਥੋਂ ਕਿ ਇਸ ਹਉਮੈ ਨੂੰ ਤਿਆਗਣ ਦੀ ਜਾਚ ਸਿੱਖਣੀ ਹੈ, ਤੇ ਤੁਸੀਂ ਵੇਖੋ ਧਾਰਮਿਕ ਦੁਨੀਆ 'ਚ ਕਿੰਨੀਆਂ ਲੜਾਈਆਂ, ਕੋਈ ਪ੍ਰਧਾਨਗੀ ਲਈ ਲੜ ਰਿਹਾ, ਕੋਈ ਸਕੱਤਰੀ ਲਈ ਲੜ ਰਿਹਾ, ਕੋਈ ਕਹਿੰਦਾ ਮੇਰੇ ਪਾਲਕੀ ਤੇ ਨਾਂ ਲਿਖੋ, ਕੋਈ ਕਹਿੰਦਾ ਪੱਖੇ ਤੇ ਨਾਂ ਲਿਖੋ। ਕਿਵੇਂ ਸੰਗਮਰਮਰ ਦੀਆਂ ਦੀਵਾਰਾਂ ਨਾਵਾਂ ਨਾਲ ਕਾਲੀਆਂ ਕੀਤੀਆਂ, ਦੇਖਿਆ ਨਹੀਂ? ਫਿਰ ਲੱਭਦੇ ਫਿਰਦੇ ਨੇ। ਔਰ ਮੈਂ ਤੇ ਇੱਕ ਬੜੀ ਅਚਰਜ ਘਟਨਾ ਵੇਖੀ ਸੀ। ਇੱਕ ਬੰਦਾ ਕਹਿੰਦਾ, ਪੈਸੇ ਤੇ ਮੈਂ ਗੁਰਦੁਆਰੇ ਨੂੰ ਦੇਣੇ ਆ, ਜ਼ਰੂਰ ਦੇਣੇ ਆ, ਲੇਕਿਨ ਦੇਣੇ ਉਦੋਂ ਨੇ ਜਦੋਂ ਬਾਹਰਲੇ ਦਰਵਾਜ਼ੇ ਦੇ ਉੱਤੇ ਮੇਰਾ ਸੰਗਮਰਮਰ ਦਾ ਪੱਥਰ ਲਾ ਦਿਓ ਨਾਮ ਮੁਤਾਬਕ। ਕਹਿੰਦਾ ਜਿੰਨੇ ਸਾਲ ਲੇਟ ਕਰੋਗੇ ਸਾਰੇ ਸਾਲਾਂ ਦਾ ਸੂਦ ਵੀ ਦਿਆਂਗਾ, ਪਰ ਦਿਆਂਗਾ ਉਦੋਂ ਹੀ। ਔਰ ਵਾਕਈ ਉਸ ਬੰਦੇ ਨੇ ਉਦੋਂ ਹੀ ਦਿੱਤੇ। ਹੁਣ ਇਸ ਬੰਦੇ ਨੂੰ ਤੁਸੀਂ ਕੀ ਸਮਝੋ ਕਿ ਵੀ ਇਹ ਧਰਮ ਦੀ ਬੜੀ ਸੇਵਾ ਕਰ ਲਈ ਇਹਨੇ ਤੇ ਇਹਨੂੰ ਬੜਾ ਧਰਮ ਪ੍ਰਾਪਤ ਹੋ ਗਿਆ? ਬਿਲਕੁਲ ਨਹੀਂ, ਕਿਉਂਕਿ ਉਹਨੂੰ ਇਹ ਭੁਲੇਖਾ ਹੈ ਕਿ ਇਹ ਮਾਇਆ ਮੇਰੀ ਹੈ, ਇਹ ਗੁਰਦੁਆਰਾ ਮੇਰਾ ਹੈ, ਇਹ ਮੇਰੇ ਬਿਨਾਂ ਚੱਲ ਨਹੀਂ ਸਕਦਾ, ਮੈਂ ਜ਼ਮੀਨ ਦਿੱਤੀ ਹੈ। ਉਹਦੇ ਦਿਮਾਗ 'ਚ ਤੇ ਇਹ ਖੇਡ ਹੈ। ਮਾਫ ਕਰਨਾ, ਐਸਾ ਮਨੁੱਖ ਦੁਨੀਆ ਵਿੱਚ ਰਹੇਗਾ, ਸੰਸਾਰ ਇਸ ਚੱਕਰ ਵਿੱਚੋਂ ਉਹ ਨਿਕਲ ਨਹੀਂ ਸਕਦਾ, ਕਿਉਂਕਿ ਉਹ ਇਸ ਚੱਕਰ ਵਿੱਚ ਰਹਿਣ ਦਾ ਪ੍ਰਬੰਧ ਕਰ ਰਿਹਾ। ਉਹ ਜਿਤਨਾ ਇੰਤਜ਼ਾਮ ਕਰ ਰਿਹਾ, ਇੱਥੇ ਰਹਿਣ ਦਾ ਕਰ ਰਿਹਾ, ਕਿਉਂਕਿ ਉਹ ਕਹਿੰਦਾ ਵੀ ਇੱਥੇ ਮੇਰੀ ਮੋਹਰ ਲੱਗਣੀ ਚਾਹੀਦੀ ਹੈ, ਇੱਥੇ ਮੇਰਾ ਨਾਂ ਹੋਣਾ ਚਾਹੀਦਾ ਹੈ। ਉਹਦੀ ਮਮਤਾ ਇੱਥੇ ਹੈ। ਇਸ ਕਰਕੇ ਉਹਦੀ ਇੱਥੋਂ ਦੀ ਪਕੜ ਤੋਂ ਬਾਹਰ ਉਹਨੂੰ ਕੋਈ ਨਹੀਂ ਕੱਢ ਸਕਦਾ। ਉਹ ਜੰਮੇਗਾ, ਜੰਮ ਜੰਮ ਮਰੈ, ਮਰੈ ਫਿਰ ਜੰਮੈ, ਬਹੁਤ ਸਜ਼ਾਏ ਪਿਆ ਦੇਸ਼ ਲੰਮੈ। ਉਹ ਇਹਦੇ ਚੱਲੇਗਾ। ਨਿਕਲੇਗਾ ਉਦੋਂ ਜਦੋਂ ਉਹ ਇਸ ਮੈਂ ਵਿੱਚੋਂ ਨਿਕਲਣ ਦੀ ਕੋਸ਼ਿਸ਼ ਕਰੇਗਾ। ਇਸੇ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ, ਜਿਹ ਪ੍ਰਾਣੀ ਹਉਮੈ ਤਜੀ ਕਰਤਾ ਰਾਮ ਪਛਾਣ। ਇਹ ਪਛਾਣ ਕੇ, ਇਹ ਸਮਝ ਕੇ, ਆਪਣੇ ਅੰਦਰ ਗਹਿਰਾਈ ਵਿੱਚ ਇਹ ਗੱਲ ਲਿਆ ਕੇ ਵੀ ਸਭ ਕੁਝ ਦਾ ਕਰਤਾ ਵਾਹਿਗੁਰੂ ਅਕਾਲ ਪੁਰਖ ਹੈ। ਰਾਮ ਤੇ ਪੁਰਖ ਦੇ ਅਰਥ ਬਰਾਬਰ ਨੇ। ਰਾਮ ਦਾ ਅਰਥ ਵੀ ਹੈ ਰਮ ਰਿਹਾ ਹੈ। ਰਾਮ ਦਾ ਅਰਥ ਦਸ਼ਰਥ ਦਾ ਪੁੱਤਰ ਰਾਮ ਨਹੀਂ, ਰਾਮ ਦਾ ਅਰਥ ਹੈ ਰਮ ਰਿਹਾ ਹੈ। ਕਹਿੰਦੇ ਨੇ, ਜਿਹ ਪ੍ਰਾਣੀ ਹਉਮੈ ਤਜੀ ਕਰਤਾ ਰਾਮ ਪਛਾਣ, ਕਹੋ ਨਾਨਕ ਵਹੁ ਮੁਕਤ ਨਰ ਇਹ ਮਨ ਸਾਚੀ ਮਾਨ। ਕਹਿੰਦੇ ਨੇ, ਹੇ ਮਨਾ, ਇਹ ਗੱਲ ਸੱਚੀ ਸਮਝ ਕਿ ਉਹ ਮਨੁੱਖ ਮੁਕਤ ਹੈ, ਜੰਮਣ ਮਰਨ ਦੇ ਚੱਕਰ ਵਿੱਚੋਂ ਨਿਕਲ ਜਾਏਗਾ, ਜਿਸ ਨੇ ਇਹ ਸਮਝ ਲਿਆ ਕਿ ਕਰਤਾ ਵਾਹਿਗੁਰੂ ਅਕਾਲ ਪੁਰਖ ਹੈ। ਤੇ ਇਹੋ ਗੱਲ ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਸਮਝਾਉਂਦੇ ਨੇ ਕਿ ਭਾਈ, ਉਸ ਕਰਤੇ ਤੋਂ ਬਿਨਾ ਕੋਈ ਹੋਰ ਕਰਤਾ ਹੈ ਨਹੀਂ ਜਿਹੜਾ ਕਿ ਇਸ ਸ੍ਰਿਸ਼ਟੀ ਰਚਨਾ ਦੇ ਅੰਦਰ ਕੁਝ ਕਰ ਸਕੇ। ਮਨੁੱਖ ਨੂੰ ਭੁਲੇਖੇ ਜ਼ਰੂਰ ਪੈਂਦੇ ਆ। ਅਸੀਂ ਕੀ ਆ ਸਾਰੇ? ਇਹੋ ਸਮਝੋ, ਗੁਰੂ ਗ੍ਰੰਥ ਸਾਹਿਬ ਦੇ ਅੰਦਰ ਇਸ ਸੰਸਾਰ ਵਾਸਤੇ ਕੁਝ ਲਫ਼ਜ਼ ਵਰਤੇ ਹਨ। ਬਾਜ਼ੀ, ਜਿਹਨੂੰ ਅਸੀਂ ਖੇਲ ਕਹਿੰਦੇ ਆ, ਤਮਾਸ਼ਾ, ਨਾਟਕ।
ਇਸੇ ਤਰ੍ਹਾਂ ਪ੍ਰਪੰਚ, ਇਸ ਤਰ੍ਹਾਂ ਦੇ ਲਫ਼ਜ਼ ਵਰਤੇ ਨੇ ਗੁਰੂ ਗ੍ਰੰਥ ਸਾਹਿਬ 'ਚ ਇਸ ਸੰਸਾਰ ਵਾਸਤੇ। ਸੰਸਾਰ ਪ੍ਰਮਾਤਮਾ ਲਈ ਖੇਲ ਹੈ। ਸੰਸਾਰ ਜਿਹੜਾ ਹੈ, ਇਹ ਪ੍ਰਮਾਤਮਾ ਲਈ ਖੇਲ ਹੈ, ਲੇਕਿਨ ਸਾਡੇ ਲਈ ਇਹ ਜ਼ਿੰਮੇਵਾਰੀ ਹੈ, ਕਿਉਂਕਿ ਇੱਕ ਡਰਾਮਾ ਰਚਿਆ ਜਾਂਦਾ ਹੈ, ਉਹਦੇ 5, 7, 10 ਪਾਤਰ ਚੁਣੇ ਜਾਂਦੇ ਨੇ ਵੀ ਤੂੰ ਭੰਗੀ ਬਣਨਾ ਹੈ, ਤੂੰ ਰਾਜਾ ਬਣਨਾ ਹੈ, ਤੂੰ ਗੇਟਕੀਪਰ ਬਣਨਾ ਹੈ। ਉਹਨਾਂ ਦੇ ਐਕਟ ਨੇ ਤੇ ਉਹਨਾਂ ਦੇ ਐਕਟ ਨਿਸ਼ਚਿਤ ਕੀਤੇ ਜਾਂਦੇ ਆ। ਪ੍ਰਮਾਤਮਾ ਨੇ ਇਸੇ ਤਰ੍ਹਾਂ ਸਾਡੇ ਸਾਰੇ ਜੀਵਾਂ ਦੇ ਐਕਟ ਨਿਸ਼ਚਿਤ ਕੀਤੇ ਆ ਵੀ ਤੁਸੀਂ ਆਹ ਪਲੇ ਕਰਨੇ ਆ। ਸਾਡਾ ਕੰਮ ਹੈ ਉਹਨਾਂ ਨੂੰ ਵੈਲ ਪਲੇ ਕਰਨਾ, ਜਿੰਨੀ ਕੁ ਮਤ ਪ੍ਰੇਰਨਾ ਮਿਲੇ ਉਹਦੇ ਮੁਤਾਬਕ ਉਹਨਾਂ ਨੂੰ ਪਲੇ ਕਰਨ ਦੀ ਕੋਸ਼ਿਸ਼ ਕਰਨੀ। ਇਹ ਅਹਿਸਾਸ ਜਾਗਰਤ ਕਰਨ ਲਈ ਅਸੀਂ ਬਾਣੀ ਪੜ੍ਹਨੀ ਹੈ, ਪਾਠ ਕਰਨੇ ਨੇ, ਕੀਰਤਨ, ਜੋ ਕੁਝ ਹੈ ਇਸ ਅਹਿਸਾਸ ਨੂੰ ਜਾਗਰਤ ਕਰਨ ਵਾਸਤੇ ਹੈ। ਇਹਦੇ ਵਿੱਚ ਅਸੀਂ ਸੁੱਤੇ ਆ ਤੇ ਇਹ ਜਾਗਰਤ ਅਵਸਥਾ ਆਏਗੀ ਸਾਧ ਸੰਗਤ ਦੀ ਰਾਹੀਂ। ਨੈਣੋ ਨੀਂਦ ਪਰ ਦ੍ਰਿਸ਼ਟ ਵਿਕਾਰ, ਸਰਵਣ ਸੋਏ ਸੁਣ ਨਿੰਦ ਵਿਚਾਰ, ਰਸਨਾ ਸੋਈ ਲੋਭ ਮੀਠੈ ਸਾਦ, ਮਨ ਸੋਇਆ ਮਾਇਆ ਬਿਸਮਾਦ, ਇਸ ਗ੍ਰਹਿ ਮੈਂ ਕੋਈ ਜਾਗਤ ਰਹੈ, ਸਾਬਤ ਵਸਤ ਉਹ ਆਪਣੀ ਲਹੈ। ਇਹ ਜਾਗਣਾ ਹੈ ਤੇ ਇਹ ਜਾਗ ਆਏਗੀ ਸਾਧ ਸੰਗਤ ਵਿੱਚੋਂ, ਬਾਣੀ ਵਿੱਚੋਂ। ਫਿਰ ਅਸੀਂ ਉਹ ਅਹਿਸਾਸ ਆਪਣੇ ਅੰਦਰ ਜਾਗਰਤ ਕਰ ਸਕਾਂਗੇ ਕਿ ਉਸ ਵਾਹਿਗੁਰੂ ਅਕਾਲ ਪੁਰਖ ਦੇ ਹੱਥ ਵਿੱਚ ਸਭ ਕੁਝ ਹੈ। ਫਿਰ ਮੁਕਤੀ ਮੁਕਤ। ਫਿਰ ਉਹ ਗੱਲ ਗੁਰੂ ਤੇਗ ਬਹਾਦਰ ਸਾਹਿਬ ਵਾਲੀ ਸਾਡੇ ਉੱਤੇ ਲਾਗੂ ਹੋ ਜਾਏਗੀ ਕਿ ਜਿਹ ਪ੍ਰਾਣੀ ਹਉਮੈ ਤਜੀ, ਕਰਤਾ ਰਾਮ ਪਛਾਣ, ਕਹੋ ਨਾਨਕ ਵਹੁ ਮੁਕਤ ਨਰ, ਇਹ ਮਨ ਸਾਚੀ ਮਾਨ। ਇਹ ਸਚਾਈ ਹੈ। ਇਸ ਅਟਲ ਸਚਾਈ ਨੂੰ ਅਸੀਂ ਸਮਝਣਾ। ਤਾਂ ਕਰਤਾ ਪੁਰਖ ਦਾ ਜਿਹੜਾ ਭਾਵ ਹੈ, ਉਹ ਇਹ ਹੈ ਕਿ ਸਰਬ ਵਿਆਪਕ ਵਾਹਿਗੁਰੂ ਅਕਾਲ ਪੁਰਖ ਹੀ ਹਰ ਲਮਹੇ ਦਾ ਕਰਤਾ ਹੈ, ਕੋਈ ਹੋਰ ਨਹੀਂ। ਬਾਕੀ ਦੀ ਗੱਲ ਆਉਣ ਵਾਲੇ ਸਮੇਂ ਦੇ ਅੰਦਰ ਕਰਾਂਗੇ। ਇੰਨੇ ਅੱਖਰਾਂ ਨਾਲ ਹੀ ਮੈਂ ਆਪਣੀਆਂ ਭੁੱਲਾਂ ਵਾਸਤੇ ਸਭ ਕੋਲੋਂ ਖਿਮਾ ਜਾਚਨਾ ਕਰਦਾ ਹੋਇਆ ਆਸ ਕਰਦਾ ਕਿ ਇਸੇ ਇਕਾਗਰਤਾ ਨਾਲ ਆਉਣ ਵਾਲਾ ਜਿਹੜਾ ਸਮਾਂ ਹੈ, ਉਹਦੇ 'ਚ ਅਸੀਂ ਮਿਲ ਕੇ ਤੇ ਸਤਿਗੁਰੂ ਜੀ ਦੇ ਬਚਨਾਂ ਨੂੰ ਸਮਝਣ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।